Waheguru ji ਕਾ Khalsa, waheguru ਜੀ ਕੀ ਫਤਿਹ।
ਵਡਹੰਸ ਮਹੱਲਾ ਪਹਿਲਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਨੂੰ ਸਿੱਧਾਂ ਨੇ ਕਿਹਾ ਕਿ ਮਹਾਰਾਜ ਚੱਲੋ ਨੀਮ ਖਾਰ ਤੀਰਥ ਉੱਪਰ ਇਸ਼ਨਾਨ ਕਰ ਆਈਏ। ਤਦੋਂ ਸਤਿਗੁਰੂ ਸਾਹਿਬ ਜੀ ਨੇ ਦਿਖਾਵੇ ਮਾਤਰ ਇਸ਼ਨਾਨ ਦਾ ਖੰਡਨ ਕਰਕੇ ਤੇ ਗੁਰਮਤਿ ਦਾ ਤੱਤ ਸਿਧਾਂਤ ਸਮਝਾਉਂਦਿਆਂ ਹੋਇਆ ਇਹ ਪਾਵਨ ਸ਼ਬਦ ਉਪਦੇਸ਼ ਰੂਪ ਵਿੱਚ ਕਥਨ ਕੀਤਾ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ, ਤੀਰਥ ਤੇ ਜਾ ਕਰਕੇ ਇਸ਼ਨਾਨ ਦੇ ਬਹਾਨੇ ਉਸ ਦਾ ਖੰਡਨ ਕਰਕੇ ਗੁਰਮਤਿ ਦਾ ਤੱਤ ਸਿਧਾਂਤ ਸਮਝਾਉਂਦੇ ਹਨ। ਕਾਇਆ ਕੂੜ ਵਿਗਾੜ ਕਾਹੇ ਨਾਈਐ, ਨਾਤਾ ਸੋ ਪਰਵਾਣ ਸੱਚ ਕਮਾਈਐ। ਹੇ ਸਿੱਧੋ, ਜਦ ਦੇਹੀ ਬੁੱਧੀ ਨੂੰ ਝੂਠ ਨੇ ਮੈਲਾ ਕਰ ਦਿੱਤਾ ਹੈ, ਫਿਰ ਕਿਸ ਵਾਸਤੇ ਤੀਰਥਾਂ ਉੱਪਰ ਨਹਾਉਣ ਲਈ ਜਾਣਾ ਹੈ? ਇਸ ਦੇਹੀ ਨੂੰ ਤਾਂ ਕੂੜੀ ਸ਼ਰਾਬ ਨਾਲ ਵਿਗਾੜਿਆ ਹੋਇਆ, ਫਿਰ ਅਠਾਹਠ ਤੀਰਥਾਂ ਉੱਪਰ ਨਹਾਉਣਾ ਕਿਸ ਅਰਥ ਹੈ? ਭਾਵ ਕੀ ਲਾਭ ਹੋਵੇਗਾ? ਕੁਝ ਨਹੀਂ। ਨਹਾਤਾ ਨਹਾਇਆ ਇਸ਼ਨਾਨ ਕੀਤਾ ਹੋਇਆ ਉਸੇ ਦਾ ਪ੍ਰਵਾਨ ਨੀਕ ਸਫਲਾ, ਜਿਸ ਨੇ ਸੱਚੇ ਨਾਮ ਨੂੰ ਕਮਾਉਣਾ ਕੀਤਾ ਹੈ। ਜਬ ਸਾਚ ਅੰਦਰ ਹੋਏ ਸਾਚਾ ਤਾਮ ਸਾਚਾ ਪਾਈਐ। ਜਦੋਂ ਅੰਦਰ ਅੰਦਰੋਂ ਹਿਰਦਾ ਸੱਚਾ ਹੁੰਦਾ ਹੈ ਤਾਂ ਸੱਚਾ ਨਾਮ ਹਿਰਦੇ ਵਿੱਚ ਵਸ ਜਾਂਦਾ ਹੈ। ਜਦੋਂ ਜੀਵ ਸੱਚੀ ਸੰਗਤ ਵਿੱਚ ਨਿਵਾਸ ਕਰਦਾ ਹੈ ਤਦੋਂ ਪਰਮੇਸ਼ਰ ਦਾ ਸੱਚਾ ਨਾਮ ਹਿਰਦੇ ਵਿੱਚ ਵਸ ਜਾਂਦਾ ਹੈ। ਜਦੋਂ ਮਨ ਅੰਦਰ ਵੀ ਸੱਚਾ ਵਸਿਆ ਹੋਵੇ ਤੇ ਬਾਣੀ ਵਿੱਚ ਵੀ ਸੱਚਾ ਹੋਵੇ, ਤਦ ਹੀ ਸੱਚਾ ਅਕਾਲ ਪੁਰਖ ਪਾਉਣਾ ਕਰੀਦਾ ਹੈ। ਲਿਖੇ ਬਾਝੋਂ ਸੁਰਤ ਨਾਹੀ ਬੋਲ ਬੋਲ ਗਵਾਈਐ। ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਈਸ਼ਰ ਦੁਆਰਾ ਅੰਤਸ਼ਕਰਨ ਰੂਪੀ ਮਸਤਕ ਉੱਪਰ ਨਿਸ਼ਕਾਮ ਕਰਮਾਂ ਦੇ ਲਿਖੇ ਹੋਏ ਬਿਨਾਂ ਮਨੁੱਖ ਨੂੰ ਪਰਮਾਰਥ ਦੀ ਸੁਰਤ ਗਿਆਤ ਸੋਝੀ ਨਹੀਂ ਆਉਂਦੀ। ਐਵੇਂ ਹੰਕਾਰ ਦੇ ਬੋਲ ਬਚਨਾਂ ਨੂੰ ਬੋਲ ਬੋਲ ਕੇ ਅਮੋਲਕ ਜਨਮ ਜਾਂ waheguru ਦੀ ਪ੍ਰੀਤੀ ਨੂੰ ਵਿਅਰਥ ਗੁਆ ਲਈਦਾ ਹੈ।
ਜਿੱਥੈ ਜਾਇ ਬਹੀਐ ਭਲਾ ਕਹੀਐ, ਸੁਰਤ ਸ਼ਬਦ ਲਿਖਾਈਐ। ਹਾਂ, ਜਿਸ ਥਾਂ ਵੀ ਜਾ ਕੇ ਬੈਠੀਏ ਉੱਥੇ ਚੰਗਾ ਬਚਨ ਹੀ ਕਹਿਣਾ ਕਰੀਏ ਤੇ ਆਪਣੀ ਸੁਰਤੀ ਵਿੱਚ ਸਤਿਗੁਰਾਂ ਦੇ ਉਪਦੇਸ਼ ਦੀ ਵਿਚਾਰ ਨੂੰ ਗੁਰਾਂ ਕੋਲੋਂ ਲਿਖਾਉਣਾ ਕਰੀਏ। ਜਿੱਥੇ ਵੀ ਸਤਸੰਗਤ ਵਿੱਚ ਜਾ ਕੇ ਬੈਠੀਏ ਉੱਥੇ ਭਲਾ ਉਪਦੇਸ਼ ਹੀ ਕਹਿਣਾ ਚਾਹੀਦਾ ਹੈ ਤੇ ਅੰਤঃਕਰਨ ਦੇ ਅੰਦਰ ਬ੍ਰਹਮ ਦੀ ਸੁਰਤ ਗਿਆਤ ਲਿਖਾਉਣੀ ਚਾਹੀਦੀ ਹੈ। ਕਾਇਆ ਕੂੜ ਵਿਗਾੜ ਕਾਹੇ ਨਾਈਐ। ਸੋ ਇਹ ਕਾਇਆ ਦੇਹੀ ਬੁੱਧੀ ਨੂੰ ਝੂਠ ਨਾਲ ਵਿਗਾੜ ਕਰਕੇ ਕਿਸ ਵਾਸਤੇ ਤੀਰਥਾਂ ਉੱਪਰ ਨਹਾਉਣਾ ਹੈ? ਤਦੋਂ ਆਕਾਸ਼ਬਾਣੀ ਹੋਈ ਕਿ ਮਹਾਰਾਜ, ਤੁਹਾਨੂੰ ਤਾਂ ਤੀਰਥਾਂ ਦੀ ਮਹਿਮਾ ਕਰਨੀ ਚਾਹੀਦੀ ਸੀ, ਤੁਸੀਂ ਐਸੇ ਬਚਨ ਕਿਉਂ ਕਹੇ? ਤਦ ਸਤਿਗੁਰੂ ਜੀ ਕਹਿਣ ਲੱਗੇ, ਤਾ ਮੈਂ ਕਹਿਆ ਕਹਿਣ ਜਾ ਤੁਜੈ ਕਹਾਇਆ। ਹੇ waheguru ਜੀ, ਮੈਂ ਇਹ ਕਹਿਣ ਵਾਕਾਂ ਨੂੰ ਤਦ ਹੀ ਕਹਿਣਾ ਕੀਤਾ ਹੈ, ਤਦ ਹੀ ਕਥਨ ਕੀਤਾ ਹੈ ਜਦੋਂ ਤੁਸੀਂ ਆਪ ਕਹਾਉਣਾ ਕੀਤਾ। ਹੇ ਪਰਮੇਸ਼ਰ ਜੀ, ਅਸੀਂ ਕਹਿਣ ਦੇ ਬਚਨ ਨੂੰ ਤਾਂ ਕਿਹਾ ਹੈ ਜਦੋਂ ਤੁਸੀਂ ਆਪ ਸਾਨੂੰ ਗੁਰੂ ਬਣਾ ਕੇ ਸੰਸਾਰ ਦੇ ਤਾਰਨ ਵਾਸਤੇ ਸਾਡੇ ਪਾਸੋਂ ਇਹ ਸੱਚਾ ਬਚਨ ਕਹਾਇਆ ਹੈ, ਤਾਂ ਹੀ ਮੈਂ ਇਹ ਕਹਿਣ ਉਲਾਂਭਾ ਕਹਿਆ ਹੈ ਜਦੋਂ ਤੁਸੀਂ ਆਪ ਮੇਰੇ ਪਾਸੋਂ ਕਹਾਉਣਾ ਕੀਤਾ ਹੈ। ਅੰਮ੍ਰਿਤ ਹਰ ਕਾ ਨਾਮ ਮੇਰੇ ਮਨ ਭਾਇਆ। ਹੇ ਹਰੀ, ਆਪ ਜੀ ਦਾ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਅਮਰ ਕਰਨ ਵਾਲਾ ਨਾਮ ਸਾਡੇ ਮਨ ਹਿਰਦੇ ਵਿੱਚ ਭਾਇਆ ਚੰਗਾ ਲੱਗਿਆ ਹੈ। ਨਾਮ ਮੀਠਾ ਮਨਹਿ ਲਾਗਾ, ਦੂਖ ਡੇਰਾ ਢਾਹਿਆ। ਤੁਹਾਡਾ ਇਹ ਅੰਮ੍ਰਿਤ ਵਰਗਾ ਮਿੱਠਾ ਪਿਆਰਾ ਨਾਮ ਮਨ ਵਿੱਚ ਪਿਆਰਾ ਲੱਗਾ ਹੈ। ਇਸ ਨਾਮ ਨੇ ਜੰਮਣ ਮਰਨ ਆਦਿ ਦੁੱਖਾਂ ਦਾ ਡੇਰਾ ਅਸਥਾਨ ਅਗਿਆਨ ਢਾਹ ਦਿੱਤਾ ਹੈ। ਸੂਖ ਮਨ ਮਹਿ ਆਏ ਵਸਿਆ, ਜਾਮ ਤੈ ਫੁਰਮਾਇਆ। ਹੇ ਮਹਾਰਾਜ ਜੀ, ਜਦੋਂ ਤੂੰ ਆਪ ਫਰਮਾਉਣਾ ਕੀਤਾ ਤਾਂ ਉਸ ਨੂੰ ਕਮਾਉਣ ਕਰਕੇ ਆਤਮ ਸੁਖ ਆ ਕਰਕੇ ਸਾਡੇ ਮਨ ਹਿਰਦੇ ਵਿੱਚ ਵਸ ਗਿਆ ਹੈ। ਨਦਰ ਤੁਧ ਅਰਦਾਸ ਮੇਰੀ ਜਿਨ ਆਪ ਉਪਾਇਆ। ਹੇ ਮਹਾਰਾਜ ਜੀ, ਤੁਹਾਡੀ ਤਾਂ ਨਦਰ ਕਿਰਪਾ ਦ੍ਰਿਸ਼ਟੀ ਕਰਨੀ ਬਣਦੀ ਹੈ ਤੇ ਮੇਰੀ ਅਰਦਾਸ ਬੇਨਤੀ ਕਰਨੀ ਬਣਦੀ ਹੈ। ਜਿਸ ਨੇ ਆਪ ਇਸ ਜਗਤ ਨੂੰ ਪੈਦਾ ਕੀਤਾ ਹੈ, ਜਿਸ ਨੇ ਆਪ ਆਪਣੇ ਸਰੂਪ ਦਾ ਗਿਆਨ ਕਰਵਾਇਆ ਹੈ। ਤਾ ਮੈਂ ਕਹਿਆ ਕਹਿਣ ਜਾ ਤੁਜੈ ਕਹਾਇਆ। ਹੇ ਮਹਾਰਾਜ ਜੀ, ਮੈਂ ਤਾਂ ਹੀ ਐਸੇ ਕਹਿਣ ਬਚਨਾਂ ਨੂੰ ਕਹਿਆ ਹੈ ਜਦੋਂ ਤੁਸੀਂ ਆਪ ਪ੍ਰੇਰ ਕੇ ਕਹਾਉਣਾ ਕਰਦੇ ਹੋ।
ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਜੋ ਵੀ ਜੀਵਾਂ ਨੇ ਪੂਰਬਲੇ ਜਨਮ ਵਿੱਚ ਕਰਮ ਕੀਤੇ ਹਨ, ਉਸੇ ਅਨੁਸਾਰ ਖਸਮ ਮਾਲਕ waheguru ਜੂਨਾਂ ਦੀ ਵਾਰੀ ਕਢਾਉਂਦਾ ਹੈ। ਚੁਰਾਸੀ ਲੱਖ ਜੂਨ ਤੋਂ ਬਾਅਦ ਇਹ ਮਨੁੱਖਾ ਜਨਮ ਰੂਪੀ ਵਾਰੀ ਖਸਮ ਨੇ ਆਪ ਆਪਣੇ ਵਿੱਚ ਮਿਲਣ ਵਾਸਤੇ ਕੱਢੀ ਹੈ। ਇਸ ਕਰਕੇ ਇਸ ਜਨਮ ਵਿੱਚ ਨਾਮ ਦੀ ਸੱਚੀ ਕਿਰਤ ਨੂੰ ਕਮਾਉਣਾ ਚਾਹੀਦਾ। ਮੰਦਾ ਕਿਸੈ ਨ ਆਖ ਝਗੜਾ ਪਾਵਣਾ। ਇਸ ਲਈ ਕਿਸੇ ਪੁਰਸ਼ ਨੂੰ ਬੁਰਾ ਭਲਾ ਕਹਿਣਾ ਭਾਵ ਮੰਦਾ ਕਹਿਣਾ, ਕਿਉਂਕਿ ਬੁਰਾ ਕਹਿਣ ਨਾਲ ਝਗੜਾ ਬਖੇੜਾ ਹੀ ਪੱਲੇ ਪੈਂਦਾ ਹੈ। ਨਹਿ ਪਾਏ ਝਗੜਾ ਸੁਆਮ ਸੇਤੀ ਆਪ ਆਪ ਵੰਜਾਵਣਾ। ਫਿਰ ਸੁਆਮ ਸੁਆਮੀ ਪਰਮੇਸ਼ਰ ਦੇ ਨਾਲ ਵੀ ਝਗੜਾ ਬਖੇੜਾ ਨਾ ਪਾਉਣਾ ਕਰ, ਕਿਉਂਕਿ ਝਗੜਾ ਪਾਉਣ ਨਾਲ ਆਪਣਾ ਆਪ ਹੀ ਵੰਜਾਵਣਾ ਖੁਆਰ ਕਰਨਾ ਹੀ ਹੁੰਦਾ। ਜਿਸ ਨਾਲ ਸੰਗਤ ਕਰ ਸਰੀਕੀ ਜਾਏ ਕਿਆ ਰੂਆਵਣਾ। ਜਿਸ ਗੁਰਮੁਖ ਮਹਾਤਮਾ ਨਾਲ ਸੰਗਤ ਹੋਵੇ, ਉਹਨਾਂ ਨਾਲ ਸਰੀਕੀ ਬਰਾਬਰੀ ਕਰਕੇ ਕੀ ਪੇਸ਼ ਜਾਵੇਗੀ, ਸਗੋਂ ਰੂਆਵਣਾ ਰੋਣਾ ਹੀ ਪਵੇਗਾ। ਜੋ ਦੇ ਸਹਿਣਾ ਮਨਹਿ ਕਹਿਣਾ ਆਖ ਨਾਹੀ ਵਾਵਣਾ। ਉਹ ਸੁਆਮੀ ਕਰਮਾਂ ਅਨੁਸਾਰ ਜੋ ਵੀ ਦੁੱਖ ਸੁੱਖ ਦੇਣਾ ਕਰੇ, ਉਸ ਨੂੰ ਸਮਾਨ ਬਿਰਤੀ ਕਰਕੇ ਸਹਾਰਨਾ ਚਾਹੀਦਾ ਅਤੇ ਕੁਝ ਵੀ ਕਹਿਣਾ ਆਖਣ ਵੱਲੋਂ ਮਨਹਿ ਰੁਕ ਜਾਣਾ ਚਾਹੀਦਾ, ਨਹੀਂ ਕਹਿਣਾ ਚਾਹੀਦਾ। ਸਤਿਗੁਰਾਂ ਦਾ ਕਹਿਣਾ ਮੰਨਣਾ ਕਰੇ ਤੇ ਆਖ ਮੁਖ ਦੁਆਰਾ ਵਿਅਰਥ ਹੀ ਵਾਵਣਾ ਬਕਣਾ ਬਕਵਾਸ ਨਹੀਂ ਕਰਨਾ ਚਾਹੀਦਾ। ਹੰਕਾਰ ਦੇ ਬਚਨਾਂ ਨੂੰ ਆਖ ਕੇ ਆਪਣੇ ਆਪ ਨੂੰ ਪਰਮੇਸ਼ਰ ਵੱਲੋਂ ਵਾਵਣਾ ਗਵਾਉਣਾ ਨਹੀਂ ਚਾਹੀਦਾ। ਆਪਣੇ ਆਪ ਨੂੰ ਕੁਝ ਨਾ ਆਖ, ਭਾਵ ਇਹ ਨਾ ਸਮਝ ਕਿ ਮੈਂ ਕੁਝ ਹਾਂ, ਕੇਵਲ ਉਸ waheguru ਦਾ ਜਸ ਵਾਵਣਾ ਵਜਾਉਣਾ ਉਚਾਰਨ ਕਰ। ਵਾਰੀ ਖਸਮ ਕਢਾਏ ਕਿਰਤ ਕਮਾਵਣਾ। ਹੇ ਭਾਈ, ਜੋ ਪਿਛਲੇ ਯੁੱਗਾਂ ਵਿੱਚ ਸ਼ੁਭ ਕਰਮ ਕੀਤੇ ਸੀ, ਉਹਨਾਂ ਅਨੁਸਾਰ ਖਸਮ ਮਾਲਕ waheguru ਨੇ ਆਪ ਦੇ ਨਾਲ ਮਿਲਣ ਵਾਸਤੇ ਇਸ ਕਲਯੁਗ ਵਿੱਚ ਮਨੁੱਖਾ ਜਨਮ ਦੀ ਵਾਰੀ ਕੱਢੀ ਹੈ। ਇਸ ਕਰਕੇ ਤੂੰ ਪਰਮੇਸ਼ਰ ਦੀ ਕੀਰਤਨ ਭਗਤੀ ਨੂੰ ਕਮਾਉਣਾ ਕਰ। ਸਭ ਉਪਾਈਅਨ ਆਪ ਆਪੇ ਨਦਰ ਕਰੇ। ਉਸ ਪਰਮੇਸ਼ਰ ਨੇ ਆਪ ਹੀ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਆਪ ਹੀ ਕਿਰਪਾ ਦੀ ਨਦਰ ਦ੍ਰਿਸ਼ਟੀ ਕਰਦਾ ਹੈ। ਕੌੜਾ ਕੋਈ ਨ ਮਾਗੈ ਮੀਠਾ ਸਭ ਮਾਗੈ।
ਉਸ ਪਾਸੋਂ ਕੋਈ ਵੀ ਕੌੜਾ ਭਾਵ ਦੁੱਖ ਨਹੀਂ ਮੰਗਦਾ, ਸਾਰੇ ਮਿੱਠਾ ਭਾਵ ਸੁੱਖ ਹੀ ਮੰਗਦੇ ਆ। ਸਭ ਕੋਇ ਮੀਠਾ ਮੰਗ ਦੇਖੈ, ਖਸਮ ਭਾਵੈ ਸੋ ਕਰੇ। ਹਾਂ, ਦੇਖਣਾ ਕਰੋ ਵੀ ਸਾਰੇ ਕੋਈ ਮਿੱਠਾ ਮੰਗਦੇ ਆ, ਭਾਵ ਸੁੱਖ ਮੰਗਦੇ ਆ ਤੇ ਮਿੱਠੇ ਪਦਾਰਥ ਮੰਗਦੇ ਆ, ਪਰ ਜੋ ਖਸਮ ਮਾਲਕ waheguru ਨੂੰ ਭਾਉਂਦਾ ਉਹ ਉਹ ਹੀ ਕਰਦਾ। ਕਿਛ ਪੁੰਨ ਦਾਨ ਅਨੇਕ ਕਰਨੀ, ਨਾਮ ਤੁਲ ਨ ਸੰਸਰੇ। ਜੋ ਕੁਝ ਵੀ ਪੁੰਨ ਦਾਨ ਤੇ ਹੋਰ ਅਨੇਕ ਬੇਅੰਤ ਕਰਨੀਆਂ ਹਨ, ਪਰ ਨਾਮ ਦੀ ਕਮਾਈ ਦੇ ਨਾ ਹੀ ਤੁਲ ਬਰਾਬਰ ਤੇ ਨਾ ਹੀ ਸੰਸਰੇ ਸਦਰਸ਼ ਹਨ। ਨਾਨਕਾ ਜਿਨ ਨਾਮ ਮਿਲਿਆ ਕਰਮ ਹੋਆ ਧੁਰ ਕਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਮਿਲਿਆ ਹੈ, ਉਹਨਾਂ ਨੂੰ ਕਦੇ ਵੀ ਧੁਰੋਂ ਹੀ ਨਿਸ਼ਕਾਮ ਕਰਮਾਂ ਦਾ ਲੇਖ ਪਿਆ ਹੋਇਆ ਸੀ, ਉਹਨਾਂ ਉੱਪਰ ਧੁਰੋਂ ਹੀ ਪਰਮੇਸ਼ਰ ਕਿਰਪਾਲੂ ਹੋਇਆ ਸੀ, ਕਿਉਂਕਿ ਸਭ ਉਪਾਈਅਨ ਆਪ ਆਪੇ ਨਦਰ ਕਰੇ। ਸਾਰੀ ਸ੍ਰਿਸ਼ਟੀ ਪਰਮੇਸ਼ਰ ਨੇ ਆਪ ਹੀ ਉਪਾਈਅਨ ਪੈਦਾ ਕੀਤੀ ਹੈ, ਆਪ ਹੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰਨ ਵਾਲਾ ਹੈ। ਵਡਹੰਸ ਮਹੱਲਾ ਪਹਿਲਾ। ਸਤਿਗੁਰੂ ਸਾਹਿਬ ਜੀ ਇਸ ਸ਼ਬਦ ਵਿੱਚ ਜਗਿਆਸੂ ਮੁਖ ਦੁਆਰਾ ਸਾਨੂੰ ਬੇਨਤੀਆਂ ਕਰਨ ਦੀ ਜਾਚ ਦੱਸਦੇ ਹੋਏ ਫਰਮਾਉਂਦੇ ਹਨ, ਕਰੋ ਦਇਆ ਤੇਰਾ ਨਾਮ ਵਖਾਣਾ। ਹੇ ਮਹਾਰਾਜ ਜੀ, ਤੁਸੀਂ ਸਾਡੇ ਉੱਪਰ ਆਪਣੀ ਦਇਆ ਮਿਹਰ ਕਰੋ ਤਾਂ ਜੋ ਅਸੀਂ ਤੁਹਾਡਾ ਨਾਮ ਵਖਾਣਾ ਕਥਨ ਕਰੀਏ, ਉਚਾਰਨ ਕਰੀਏ। ਸਭ ਉਪਾਈਐ ਆਪ ਆਪੇ ਸਰਬ ਸਮਾਣਾ। ਸਾਰੀ ਸ੍ਰਿਸ਼ਟੀ ਦੇ ਜੀਵ ਤੂੰ ਆਪ ਹੀ ਪੈਦਾ ਕੀਤੇ ਹਨ, ਫਿਰ ਤੂੰ ਆਪ ਹੀ ਸਾਰਿਆਂ ਵਿੱਚ ਸਮਾਇਆ ਹੋਇਆ, ਮਿਲਿਆ ਹੋਇਆ ਹੈ। ਸਰਬੇ ਸਮਾਣਾ ਆਪ ਤੂੰ ਹੈ, ਉਪਾਇ ਧੰਦੈ ਲਾਈਆ। ਹੇ ਮਹਾਰਾਜ ਜੀ, ਜਿੰਨੇ ਵੀ ਲੋਕ ਪਰਲੋਕ ਬ੍ਰਹਿਮੰਡ ਆਦਿ ਹਨ, ਸਾਰਿਆਂ ਦੇ ਵਿੱਚ ਤੂੰ ਹੈ, ਤੂੰ ਆਪ ਹੀ ਸਮਾਇਆ ਹੋਇਆ ਹੈ। ਫਿਰ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਜੀਵਾਂ ਦੀ ਵਾਸ਼ਨਾ ਕਰਨੀ ਅਨੁਸਾਰ ਉਹਨਾਂ ਨੂੰ ਧੰਦਿਆਂ ਵਿੱਚ, ਕੰਮਾਂ ਕਾਰਾਂ ਵਿੱਚ ਲਾਉਣਾ ਕੀਤਾ ਹੈ। ਇਕ ਤੁਝ ਹੀ ਕੀਏ ਰਾਜੇ, ਇਕ ਨਾ ਭਿਖ ਭਵਾਈਆ। ਇਕ ਨਾ ਤੋਂ ਭਾਵ ਕਈਆਂ ਨੂੰ ਤੁਸੀਂ ਆਪ ਹੀ ਮੁਲਕਾਂ ਦੀ ਹਕੂਮਤ ਦੇ ਕੇ ਰਾਜੇ ਬਣਾਉਣਾ ਕੀਤਾ ਹੈ। ਇਕਨਾਂ ਨੂੰ ਭਾਵ ਕਈਆਂ ਨੂੰ ਭੀਖ ਮੰਗਣ ਵਿੱਚ ਭਰਮਾਇਆ ਹੋਇਆ, ਲਾਇਆ ਹੋਇਆ। ਲੋਭ ਮੋਹ ਤੁਝ ਕੀਆ ਮੀਠਾ, ਏਤ ਭਰਮ ਭੁਲਾਣਾ। ਜੀਵਾਂ ਦੇ ਤਾਈਂ ਪਦਾਰਥਾਂ ਦੇ ਇਕੱਤਰ ਕਰਨ ਦਾ ਲੋਭ ਲਾਲਚ, ਸਰੀਰਾਂ ਆਦਿ ਦਾ ਮੋਹ ਤੁਸੀਂ ਆਪ ਹੀ ਮਿੱਠਾ ਪਿਆਰਾ ਕਰਕੇ ਲਾਉਣਾ ਕੀਤਾ।
ਇਸ ਭਰਮ ਵਿੱਚ ਹੀ ਸਭ ਅਗਿਆਨੀਆਂ ਨੂੰ ਭੁਲਾਇਆ ਹੋਇਆ ਹੈ। ਸਦਾ ਦਇਆ ਕਰੋ ਆਪਣੀ ਤਾਮ ਨਾਮ ਵਖਾਣਾ। ਹੇ ਮਹਾਰਾਜ ਜੀ, ਸਾਡੇ ਉੱਪਰ ਹਮੇਸ਼ਾ ਹੀ ਆਪਣੀ ਦਇਆ ਦ੍ਰਿਸ਼ਟੀ, ਮਿਹਰ ਦੀ ਦ੍ਰਿਸ਼ਟੀ ਕਰਨੀ ਕਰੋ, ਤਾਂ ਜੋ ਮੈਂ ਤੁਹਾਡਾ ਨਾਮ ਕਥਨ ਭਾਵ ਜਪਦਾ ਰਹਾਂ। ਨਾਮ ਤੇਰਾ ਹੈ ਸਾਚਾ ਸਦਾ ਮੈਂ ਮਨ ਭਾਣਾ। ਤੇਰਾ ਨਾਮ ਸਦਾ ਹੀ ਸੱਚਾ ਤ੍ਰੈਕਾਲ ਆਬਾਦ ਰੂਪ ਹੈ, ਉਹ ਹਮੇਸ਼ਾ ਹੀ ਮੇਰੇ ਮਨ ਹਿਰਦੇ ਵਿੱਚ ਭਾਣਾ ਭਾਉਂਦਾ ਚੰਗਾ ਲੱਗਦਾ ਹੈ। ਦੂਖ ਗਿਆ ਸੁਖ ਆਏ ਸਮਾਣਾ। ਜਿਸ ਕਰਕੇ ਸਾਡਾ ਸਾਰਾ ਅਗਿਆਨ ਕਰਕੇ ਜੰਮਣ ਮਰਨ ਆਦਿ ਦਾ ਦੁੱਖ ਕਸ਼ਟ ਚਲਿਆ ਗਿਆ ਹੈ ਤੇ ਸੁਖ ਸਰੂਪ ਆਤਮਾ ਆਨੰਦ ਹਿਰਦੇ ਵਿੱਚ ਆ ਕੇ ਸਮਾ ਗਿਆ ਹੈ। ਗਾਵਨ ਸੁਰ ਨਰ ਸੁਘੜ ਸੁਜਾਣਾ। ਹੇ ਮਹਾਰਾਜ ਜੀ, ਤੇਰੇ ਸਰੂਪ ਨੂੰ ਦੈਵੀ ਸੰਪਦਾ ਵਾਲੇ ਦੇਵਤੇ, ਨਰ ਮਨੁੱਖ, ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲੇ ਰਿਸ਼ੀ ਮੁਨੀ ਅਤੇ ਸੁਜਾਣਾ ਗਿਆਨਵਾਨ ਤੱਤ ਬੇਤੇ ਮਹਾਤਮਾ ਸਾਰੇ ਹੀ ਗਾਉਂਦੇ ਆ। ਸੁਰ ਨਰ ਸੁਘੜ ਸੁਜਾਨ ਗਾਵਹਿ ਜੋ ਤੇਰੈ ਮਨ ਭਾਵਹਿ। ਦੈਵੀ ਸੰਪਦਾ ਵਾਲੇ ਸੁਰ ਦੇਵਤੇ, ਸੂਰਮਤਾਈ ਵਾਲੇ ਨਰ ਮਨੁੱਖ, ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲੇ ਸੁਜਾਨ ਗਿਆਨਵਾਨ ਸਾਰੇ ਹੀ ਤੇਰੇ ਸਰੂਪ ਨੂੰ ਗਾਉਂਦੇ ਹਨ, ਪਰ ਜਿਹੜੇ ਤੁਹਾਡੇ ਮਨ ਹਿਰਦੇ ਨੂੰ ਭਾਉਂਦੇ ਉਹ ਹੀ ਸਫਲੇ ਆ। ਮਾਇਆ ਮੋਹਿ ਚੇਤਹਿ ਨਾਹੀ ਅਹਿਲਾ ਜਨਮ ਗਵਾਵਹਿ। ਹੇ ਮਹਾਰਾਜ ਜੀ, ਜੋ ਜੀਵ ਮਾਇਆ ਦੇ ਮੋਹਿਤ ਕੀਤੇ ਹੋਏ ਤੈਨੂੰ ਚੇਤੇ ਨਹੀਂ ਕਰਦੇ, ਉਹਨਾਂ ਨੇ ਆਪਣਾ ਅਹਿਲਾ ਸੁੰਦਰ ਮਨੁੱਖਾ ਜਨਮ ਵਿਅਰਥ ਹੀ ਗਵਾ ਲਿਆ ਹੈ। ਇਕ ਮੂੜ ਮੁਗਧ ਨ ਚੇਤਹਿ ਮੂਲੇ ਜੋ ਆਇਆ ਤਿਸ ਜਾਣਾ। ਕਈ ਜੋ ਵਿਵਹਾਰਾਂ ਵੱਲੋਂ ਮੂਰਖ ਤੇ ਪਰਮਾਰਥ ਵੱਲੋਂ ਮੁਗਧ ਬੇਸਮਝ ਹੋ ਕੇ ਪਰਮੇਸ਼ਰ ਨੂੰ ਉੱਕਾ ਹੀ ਚੇਤੇ ਨਹੀਂ ਕਰਦੇ, ਪਰ ਜੋ ਵੀ ਜਨਮ ਧਾਰ ਕੇ ਸੰਸਾਰ ਵਿੱਚ ਆਇਆ ਹੈ ਉਸਨੇ ਜ਼ਰੂਰ ਹੀ ਇਥੋਂ ਕੂਚ ਕਰ ਜਾਣਾ ਹੈ। ਨਾਮ ਤੇਰਾ ਸਦਾ ਸਾਚਾ ਸੋਇ ਮੈਂ ਮਨ ਭਾਣਾ। ਹੇ ਮਹਾਰਾਜ ਜੀ, ਤੇਰਾ ਨਾਮ ਹਮੇਸ਼ਾ ਹੀ ਸੱਚਾ ਤ੍ਰੈਕਾਲ ਆਬਾਦ ਰੂਪ ਹੈ। ਉਹ ਸੱਚਾ ਨਾਮ ਮੇਰੇ ਮਨ ਹਿਰਦੇ ਵਿੱਚ ਭਾਉਂਦਾ ਹੈ। ਤੇਰਾ ਵਖਤ ਸੁਹਾਵਾ ਅੰਮ੍ਰਿਤ ਤੇਰੀ ਬਾਣੀ।
ਹੇ ਮਹਾਰਾਜ ਜੀ, ਤੇਰਾ ਸਿਮਰਨ ਦਾ ਵਕਤ ਸਮਾਂ ਸੁਹਾਵਾ ਸ਼ੋਭਨੀਕ ਹੈ। ਤੇਰੀ ਪ੍ਰਾਪਤੀ ਦਾ ਵਕਤ ਭਾਵ ਅੰਮ੍ਰਿਤ ਵੇਲਾ ਜਾਂ ਮਨੁੱਖਾ ਜਨਮ ਬਹੁਤ ਸੁਹਾਵਣਾ ਹੈ। ਤੇਰੀ ਪ੍ਰਾਪਤੀ ਲਈ ਜੋ ਭਾਰਤ ਖੰਡ ਵਿੱਚ ਰਹਿ ਰਹਿਣ ਦਾ ਵਕਤ ਪ੍ਰਾਪਤ ਹੋਇਆ, ਇਹ ਵੀ ਬਹੁਤ ਸ਼ੋਭਨੀਕ ਹੈ, ਕਿਉਂਕਿ ਬਾਕੀ ਭੂਮੀ ਖਾਣ ਭੋਗਣ ਤੇ ਪਹਿਰਨ ਵਾਲੀ ਹੀ ਕਹੀਦੀ ਆ। ਤੇਰੇ ਸਿਮਰਨ ਲਈ ਸਤਸੰਗਤ ਦੀ ਪ੍ਰਾਪਤੀ ਦਾ ਵਕਤ ਵੀ ਅਤਿਅੰਤ ਸੁਹਾਵਣਾ ਹੈ ਅਤੇ ਤੇਰੀ ਸਤਿ ਨਾਮ ਰੂਪ ਬਾਣੀ ਵੀ ਮ੍ਰਿਤੂ ਤੋਂ ਰਹਿਤ ਕਰਨ ਵਾਲੀ ਹੈ। ਸੇਵਕ ਸੇਵਹਿ ਭਾਉ ਕਰ ਲਾਗਾ ਸਾਉ ਪਰਾਣੀ। ਜੋ ਤੇਰੇ ਸੇਵਕ ਦਾਸ ਬਣ ਕੇ ਤੇਰੇ ਵਿੱਚ ਭਾਉ ਪ੍ਰੇਮ ਭਾਵਨਾ ਕਰਕੇ ਤੈਨੂੰ ਸੇਵੰਦੇ ਭਾਵ ਸਿਮਰਨ ਭਜਨ ਕਰਦੇ ਆ, ਉਹਨਾਂ ਪ੍ਰਾਣਾ ਧਾਰੀਆਂ ਨੂੰ ਹੀ ਭੇਜੇ ਭਜਨ ਦਾ ਤੇਰੇ ਭਜਨ ਦਾ ਸਵਾਦ ਮਿੱਠਾ ਲੱਗਦਾ ਹੈ। ਉਹਨਾਂ ਨੂੰ ਸੰਸਾਰ ਦੁੱਖ ਦੀ ਨਿਵਰਤੀ ਤੇ ਪਰਮ ਪ੍ਰਯੋਜਨ ਪਰਮਾਨੰਦ ਦੀ ਪ੍ਰਾਪਤੀ ਰੂਪ ਸਵਾਦ ਲੱਗਾ ਹੈ। ਸਾਉ ਪ੍ਰਾਣੀ ਤਿਨਾ ਲਾਗਾ ਜਿਨੀ ਅੰਮ੍ਰਿਤ ਪਾਇਆ। ਉਹਨਾਂ ਪ੍ਰਾਣਾ ਧਾਰੀਆਂ ਤੇਰੇ ਸੇਵਕਾਂ ਨੂੰ ਹੀ ਤੇਰੇ ਭਜਨ ਦਾ ਸਾਉ ਸਵਾਦ ਮਿੱਠਾ ਲੱਗਾ ਹੈ, ਜਿਨ੍ਹਾਂ ਨੇ ਸਤਿਗੁਰਾਂ ਪਾਸੋਂ ਨਾਮ ਅੰਮ੍ਰਿਤ ਨੂੰ ਪ੍ਰਾਪਤ ਕੀਤਾ ਹੈ। ਨਾਮ ਤੇਰੈ ਜੋਇ ਰਾਤੇ ਨਿਤ ਚੜ੍ਹੈ ਸਵਾਇਆ। ਜਿਹੜੇ ਵੀ ਤੇਰੇ ਨਾਮ ਵਿੱਚ ਰੰਗੇ ਹੋਏ ਆ, ਉਹਨਾਂ ਨੂੰ ਨਿਤਾ ਪ੍ਰਤੀ ਹੀ ਸਵਾਇਆ ਕਹੀਏ ਦੂਣਾ ਚੌਣਾ ਆਨੰਦ ਚੜ੍ਹਦਾ ਰਹਿੰਦਾ। ਇੱਕ ਕਰਮ ਧਰਮ ਨ ਹੋਏ ਸੰਜਮ ਜਾਮ ਨ ਏਕ ਪਛਾਣੀ। ਇੱਕ ਐਸੇ ਜੀਵ ਹਨ ਜਿਨ੍ਹਾਂ ਕੋਲੋਂ ਨਿਸ਼ਕਾਮ ਕਰਮ ਜਗ ਆਦਿ ਧਰਮ ਤੇ ਇੰਦਰੀਆਂ ਦਾ ਦਮਨ ਆਦਿ ਨਹੀਂ ਹੁੰਦਾ, ਅਤੇ ਜਦੋਂ ਤੱਕ ਉਹ ਇੱਕ ਗੁਰਾਂ ਦੇ ਸ਼ਬਦ ਦੀ ਪਛਾਣ ਨਹੀਂ ਕਰਦੇ, ਉਦੋਂ ਇਹਨਾਂ ਦਾ ਕੀਤਾ ਹੋਇਆ ਕਰਮ ਧਰਮ ਆਦਿ ਸਫਲ ਵੀ ਨਹੀਂ ਹੋ ਸਕਦਾ। ਵਖਤ ਸੁਹਾਵਾ ਸਦਾ ਤੇਰਾ ਅੰਮ੍ਰਿਤ ਤੇਰੀ ਬਾਣੀ। ਹੇ ਮਹਾਰਾਜ ਜੀ, ਤੇਰੀ ਪ੍ਰਾਪਤੀ ਲਈ ਸਤਸੰਗਤ ਕਰਨ ਦਾ ਵਕਤ ਵੇਲਾ ਹਮੇਸ਼ਾ ਹੀ ਸੁਹਾਵਾ ਹੈ, ਸ਼ੋਭਨੀਕ, ਅਤੇ ਤੇਰੀ ਬਾਣੀ ਮੌਤ ਤੋਂ ਰਹਿਤ ਅਮਰ ਕਰਨ ਵਾਲੀ ਹੈ। ਹਉ ਬਲਿਹਾਰੀ ਸਾਚੇ ਨਾਵੈ, ਰਾਜ ਤੇਰਾ ਕਬਹੁ ਨ ਜਾਵੈ। ਹੇ ਮਹਾਰਾਜ ਜੀ, ਅਸੀਂ ਤੇਰੇ ਸੱਚੇ ਨਾਮ ਤੋਂ ਬਲਿਹਾਰੀ ਕੁਰਬਾਨ ਜਾਂਦੇ ਹਾਂ। ਤੇਰਾ ਹੁਕਮ ਰੂਪੀ ਰਾਜ ਕਦੇ ਵੀ ਜਾਣ ਵਾਲਾ ਭਾਵ ਨਾਸ਼ ਹੋਣ ਵਾਲਾ ਨਹੀਂ। ਤੇਰਾ ਰਾਜ ਪ੍ਰਕਾਸ਼ ਵੀ ਕਦੇ ਜਾਣ ਵਾਲਾ ਨਹੀਂ।
ਰਾਜੋ ਤਾ ਤੇਰਾ ਸਦਾ ਨਿਹਚਲ ਏਹੁ ਕਬਹੁ ਨ ਜਾਵਈ। ਤੇਰਾ ਰਾਜ ਹੁਕਮ ਪ੍ਰਕਾਸ਼ ਤਾਂ ਹਮੇਸ਼ਾ ਹੀ ਨਿਹਚਲ ਅਟਲ ਹੈ, ਇਹ ਕਦੇ ਵੀ ਨਹੀਂ ਜਾਵੇਗਾ। ਜੋ ਬ੍ਰਹਮ ਬੇਤਿਆਂ ਦੇ ਅੰਦਰ ਤੇਰਾ ਪ੍ਰਕਾਸ਼ ਆ, ਉਹ ਸਦਾ ਨਿਹਚਲ ਹੈ। ਜਿਸ ਨੂੰ ਇੱਕ ਵਾਰ ਪ੍ਰਾਪਤ ਹੋ ਜਾਵੇ, ਫਿਰ ਉਸ ਦਾ ਆਨੰਦ ਕਦੇ ਵੀ ਨਹੀਂ ਜਾਂਦਾ। ਚਾਕਰ ਤਾ ਤੇਰਾ ਸੋਇ ਹੋਵੈ ਜੋਇ ਸਹਿਜ ਸਮਾਵੈ। ਹੇ ਮਹਾਰਾਜ ਜੀ, ਤੇਰਾ ਚਾਕਰ ਸੇਵਕ ਤਾਂ ਉਹ ਹੀ ਹੋ ਸਕਦਾ ਜਿਹੜਾ ਸਹਿਜ ਸ਼ਾਂਤੀ ਸਹਿਜ ਅਵਸਥਾ ਵਿੱਚ ਸਮਾਵੈ ਸਮਾ ਜਾਂਦਾ ਹੈ। ਦੁਸ਼ਮਨ ਤਾ ਦੂਖ ਨ ਲੱਗੈ ਮੂਲੇ, ਪਾਪ ਨੇੜ ਨ ਆਵੈ। ਫਿਰ ਉਸ ਚਾਕਰ ਨੂੰ ਦੁਸ਼ਮਨ ਵੈਰੀ ਤਾਂ ਭਾਵ ਤੇ ਦੂਖ ਦੁੱਖ ਕਾਮ ਕ੍ਰੋਧ ਰੂਪੀ ਵੈਰੀ ਤੇ ਜੰਮਣ ਮਰਨ ਦਾ ਕਾਰਨ ਗਿਆਨ ਰੂਪੀ ਦੁੱਖ ਮੂਲੇ ਉੱਕਾ ਹੀ ਨਹੀਂ ਲੱਗਦਾ ਅਤੇ ਪਾਪ ਨਖਿੱਧ ਕਰਮ ਵੀ ਨੇੜੇ ਨਹੀਂ ਆਉਂਦੇ। ਹਉ ਬਲਿਹਾਰੀ ਸਦਾ ਹੋਵਾ ਏਕ ਤੇਰੇ ਨਾਵੈ। ਹੇ ਮਹਾਰਾਜ ਜੀ, ਮੈਂ ਇੱਕ ਤੇਰੇ ਤੁਹਾਡੇ ਨਾਮ ਤੋਂ ਹਮੇਸ਼ਾ ਬਲਿਹਾਰ ਹੁੰਦਾ ਹਾਂ। ਜੁਗਹਿ ਜੁਗੰਤਰ ਭਗਤ ਤੁਮਾਰੇ, ਕੀਰਤ ਕਰਹਿ ਸੁਆਮੀ ਤੇਰੈ ਦੁਆਰੇ। ਹੇ ਮਹਾਰਾਜ ਜੀ, ਜੁਗਾਂ ਜੁਗਾਂ ਦੇ ਅੰਦਰ ਤੁਹਾਡੇ ਨਿਰਗੁਣ ਤੇ ਸਰਗੁਣ ਸਰੂਪ ਦੇ ਅਨੇਕਾਂ ਭਗਤ ਸੇਵਕ ਹੋਏ ਆ। ਜੁਗਹਿ ਚਾਰ ਆਸ਼ਰਮ, ਚਾਰ ਵਰਣਾਂ, ਚਾਰ ਮਜ਼ਹਬਾਂ ਵਿੱਚੋਂ ਚੌਹਾਂ ਜੁਗਾਂ ਅੰਦਰ ਚਾਰ ਸਾਧਨ ਵਿਵੇਕ, ਵਿਰਾਗ, ਖੜ ਸੰਪਤੀ, ਮੋਖ ਇੱਛਾ ਜਾਂ ਸਰਵਣ ਮੰਨਣ ਨਿਧਿਆਸਣ ਤੇ ਤਤ ਤਵੰਗ ਦਾ ਸੰਸ਼ੋਧਨ ਸੰਪੰਨ ਅਨੇਕਾਂ ਹੀ ਤੁਹਾਡੇ ਭਗਤ ਹਨ, ਜੋ ਤੁਹਾਡੇ ਦੁਆਰ ਸਾਧ ਸੰਗਤ ਗਿਆਨ ਵਿੱਚ ਸਥਿਤ ਹੋ ਕੇ ਤੇਰੀ ਕੀਰਤੀ ਕੀਰਤਨ ਭਗਤੀ ਕਰਦੇ ਆ। ਜਪਹਿ ਤਾ ਸਾਚਾ ਏਕ ਮੁਰਾਰੇ। ਹੇ ਮੁਰਾਰੇ, ਮੁਰ ਆਦ ਦੈਂਤਾਂ ਦਾ ਨਾਸ਼ ਕਰਨ ਵਾਲੇ ਅਦਵੈਤ ਰੂਪ ਅਤੇ ਤ੍ਰੈਕਾਲ ਅਬਾਦ ਰੂਪ ਪਰਮੇਸ਼ਰ, ਉਹ ਭਗਤ ਤਾਂ ਤੈਨੂੰ ਹੀ ਜਪਦੇ ਆ, ਤੇਰਾ ਸੱਚਾ ਨਾਮ ਜਪਦੇ ਹਨ। ਸਾਚਾ ਮੁਰਾਰੇ ਤਾਮ ਜਾਪੈ ਜਾਮ ਮਨ ਵਸਾਵਹਿ। ਹੇ ਸਾਚਾ ਤ੍ਰੈਕਾਲ ਅਬਾਦ ਰੂਪ ਮੁਰਾਰੇ ਪਰਮੇਸ਼ਰ, ਉਹ ਭਗਤ ਤਦ ਹੀ ਤੈਨੂੰ ਜਪਦੇ ਆ ਜਦੋਂ ਤੂੰ ਆਪਣਾ ਨਾਮ ਗੁਰਾਂ ਦੁਆਰਾ ਉਹਨਾਂ ਦੇ ਮਨ ਕਹੀਏ ਹਿਰਦੇ ਵਿੱਚ ਵਸਾ ਦਿੰਦਾ ਹੈ। ਭਰਮੁ ਭੁਲਾਵਾ ਤੁਝੈ ਕੀਆ ਜਾਮ ਏਹੁ ਚੁਕਾਵਹਿ। ਹੇ ਮਹਾਰਾਜ ਜੀ, ਜੀਵਾਂ ਨੂੰ ਮਾਇਆ ਦੇ ਭਰਮ ਵਿੱਚ ਲਾ ਕੇ ਭੁਲਾਉਣਾ ਵੀ ਤੁਸੀਂ ਹੀ ਕੀਤਾ ਹੈ, ਪਰ ਜਦੋਂ ਇਹ ਭੁਲੇਖੇ ਨੂੰ ਚੁਕਾਉਂਦੇ ਚੁੱਕਦੇ ਹੋ ਤਦੋਂ ਹੀ ਇਹ ਭੁਲੇਖਾ ਚੁੱਕਿਆ ਜਾਂਦਾ। ਗੁਰ ਪ੍ਰਸਾਦੀ ਕਰੋ ਕਿਰਪਾ ਲੇਹੁ ਜਮਹੁ ਉਬਾਰੇ।
ਹੇ ਮਹਾਰਾਜ ਜੀ, ਗੁਰਾਂ ਦੀ ਕਿਰਪਾ ਦੇ ਨਾਲ ਤੁਸੀਂ ਵੀ ਆਪਣੀ ਮਿਹਰ ਕਰੋ, ਜਮਾ ਜੰਮਣ ਮਰਨ ਤੋਂ ਉਬਾਰੇ ਬਚਾ ਲੈਣਾ ਕਰੋ। ਜੁਗਹਿ ਜੁਗੰਤਰ ਭਗਤ ਤੁਮਾਰੇ। ਹੇ ਮਹਾਰਾਜ ਜੀ, ਜੁਗਾਂ ਜੁਗਾਂ ਦੇ ਅੰਦਰ ਤੁਹਾਡੇ ਅਨੰਤ ਭਗਤ ਹਨ। ਵੱਡੇ ਮੇਰੇ ਸਾਹਿਬਾ ਅਲਖ ਅਪਾਰਾ। ਹੇ ਅਲਖ ਲਖਣ ਤੋਂ ਰਹਿਤ, ਅਪਾਰਾ ਪਾਰਾਵਾਰ ਤੋਂ ਰਹਿਤ ਸਾਡੇ ਵੱਡੇ ਸਾਹਿਬਾ ਮਾਲਕ ਪਰਮੇਸ਼ਰ, ਕਿਉ ਕਰ ਕਰੋ ਬੇਨੰਤੀ ਹਉ ਆਖ ਨ ਜਾਣਾ। ਮੈਂ ਤੁਹਾਡੇ ਅੱਗੇ ਕਿਵੇਂ ਕਰਕੇ ਬੇਨਤੀ ਅਰਜ਼ੋਈ ਕਰਾਂ, ਕਿਉਂਕਿ ਮੈਂ ਮੁਖ ਕਰਕੇ ਵੀ ਕੁਝ ਆਖਣਾ ਨਹੀਂ ਜਾਣਦਾ। ਨਦਰ ਕਰੈ ਤਾ ਸਾਚ ਪਛਾਣਾ। ਜੇਕਰ ਤੁਸੀਂ ਆਪਣੀ ਕਿਰਪਾ ਦੀ ਨਜ਼ਰ ਦ੍ਰਿਸ਼ਟੀ ਕਰ ਦੇਵੋ ਤਦ ਹੀ ਤੇਰੇ ਸੱਚੇ ਸਰੂਪ ਦੀ ਪਹਿਚਾਣ ਹੁੰਦੀ। ਸਾਚੋ ਪਛਾਣਾ ਤਾਮ ਤੇਰਾ ਜਾਮ ਆਪ ਬੁਝਾਵਹਿ। ਹੇ ਮਹਾਰਾਜ ਜੀ, ਤੇਰਾ ਸੱਚ ਸਰੂਪ ਤਾਂ ਹੀ ਪਛਾਣੀਦਾ ਜਦੋਂ ਤੁਸੀਂ ਆਪ ਸਤਿਗੁਰਾਂ ਦੁਆਰਾ ਬੁਝਾਵਹਿ, ਬੁਝਾ ਸਮਝਾ ਦਿੰਦੇ ਹੋ। ਦੂਖ ਭੂਖ ਸੰਸਾਰ ਕੀਏ ਸਹਸਾ ਏਹੁ ਚੁਕਾਵਹਿ। ਤੂੰ ਆਪ ਹੀ ਜੰਮਣ ਮਰਨ ਦਾ ਦੁੱਖ, ਆਸਾ ਤ੍ਰਿਸ਼ਨਾ ਦੀ ਭੁੱਖ ਨੂੰ ਜਗਤ ਵਿੱਚ ਉਤਪੰਨ ਪੈਦਾ ਕੀਤਾ ਹੈ। ਇਹ ਦੁੱਖ ਭੁੱਖ ਦੇ ਸੰਸੇ ਨੂੰ ਆਪ ਹੀ ਦੂਰ ਕਰ ਦਿਓ। ਬਿਨਵੰਤ ਨਾਨਕ ਜਾਏ ਸਹਸਾ ਬੁੱਝੈ ਗੁਰ ਵਿਚਾਰਾ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਜੰਮਣ ਮਰਨ ਦੁੱਖ ਭੁੱਖ ਦਾ ਸੰਸਾ ਜਾ ਸਕਦਾ ਜੇਕਰ ਗੁਰਾਂ ਦੀ ਵਿਚਾਰ ਨੂੰ ਬੁੱਝ ਲਵੇ, ਸਮਝ ਲਵੇ। ਵੱਡਾ ਸਾਹਿਬ ਹੈ ਆਪ ਅਲਖ ਅਪਾਰਾ। ਹੇ ਮਹਾਰਾਜ ਜੀ, ਤੂੰ ਆਪ ਵੱਡਾ ਵਿਰਾਟ ਰੂਪ ਤੇ ਮਾਇਕੀ ਬਿਰਤੀ ਕਰਕੇ ਸਾਰਿਆਂ ਦਾ ਸਾਹਿਬ ਮਾਲਕ ਹੈ ਅਤੇ ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ ਤੇ ਪ੍ਰਕਿਰਤੀ ਦੇ ਅਪਾਰਾ ਪਾਰਾਵਾਰ ਤੋਂ ਰਹਿਤ ਹੈ। ਸਤਿਗੁਰੂ ਸਾਹਿਬ ਜੀ ਨੇ ਇੱਥੋਂ ਤੱਕ ਉਪਦੇਸ਼ ਕਥਨ ਕਰਕੇ ਗੁਰਸਿੱਖਾਂ ਨੂੰ ਕਿਹਾ ਕਿ ਤੁਸੀਂ ਨਿਰਗੁਣ ਸਰੂਪ ਦੀ ਉਪਾਸ਼ਨਾ ਕਰਿਆ ਕਰੋ। ਗੁਰਸਿੱਖਾਂ ਨੇ ਕਿਹਾ ਕਿ ਮਹਾਰਾਜ, ਸਾਨੂੰ ਨਿਰਗੁਣ ਸਰੂਪ ਦਾ ਬੋਧ ਨਹੀਂ ਹੈ ਕਿਉਂਕਿ ਉਹ ਰੂਪ ਰੰਗ ਤੋਂ ਰਹਿਤ ਹੈ। ਫਿਰ ਮਹਾਰਾਜ ਜੀ ਨੇ ਕਿਹਾ ਕਿ ਤੁਸੀਂ ਸਰਗੁਣ ਸਰੂਪ ਦੀ ਉਪਾਸ਼ਨਾ ਕਰ ਲਿਆ ਕਰੋ। ਹੇ ਮਹਾਰਾਜ, ਸਾਨੂੰ ਮਾਇਆ ਸਬਲ ਸਰਗੁਣ ਸਰੂਪ ਦੀ ਸਮਝ ਨਹੀਂ ਪੈਂਦੀ। ਸਤਿਗੁਰਾਂ ਨੇ ਕਿਹਾ, ਫਿਰ ਜੋ ਉਸਨੇ ਆਪਣੀ ਸ਼ਕਤੀ ਨਾਲ ਅਨੇਕਾਂ ਰੂਪ ਧਾਰ ਕੇ ਕੌਤਕ ਕੀਤੇ ਹਨ, ਉਹਨਾਂ ਦੁਆਰਾ ਪਰਮੇਸ਼ਰ ਨੂੰ ਯਾਦ ਕਰੋ। ਇਉਂ ਸਤਿਗੁਰੂ ਜੀ ਉਹਨਾਂ ਰੂਪਾਂ ਦੁਆਰਾ ਪਰਮੇਸ਼ਰ ਦੇ ਚਿੰਤਨ ਵਿੱਚ ਜੋੜਨ ਲਈ ਸਾਡੇ ਤਾਈਂ ਸਿੱਖਿਆ ਦਿੰਦੇ ਆ। ਤੇਰੇ ਬੰਕੇ ਲੋਇਣ ਦੰਤਰੀ ਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ।
ਹੇ ਮਹਾਰਾਜ ਜੀ, ਉਹਨਾਂ ਰੂਪਾਂ ਵਿੱਚ ਤੇਰੇ ਲੋਇਣ ਨੇਤਰ ਬਹੁਤ ਬੰਕੇ ਸੋਹਣੇ ਸਨ ਅਤੇ ਦੰਦ ਵੀ ਰੀਸਾਲਾ ਸੁਹਾਵਣੇ ਸੁੰਦਰ ਸਨ, ਜਿਸ ਦਾ ਨੱਕ ਵੀ ਸੋਹਣਾ ਸੀ ਤੇ ਵਾਲਾ ਕੇਸ ਵੀ ਲੰਬੇ ਸਨ। ਕੰਚਨ ਕਾਇਆ ਸੋਇਨੇ ਕੀ ਢਾਲਾ। ਹਾਂ, ਢਾਲਾ ਢਲੇ ਹੋਏ ਸੋਨੇ ਦੀ ਨਿਆਈ ਸ਼ੁੱਧ ਕੰਚਨ ਸੋਨੇ ਵਰਗੀ ਤੁਹਾਡੀ ਕਾਇਆ ਦੇਹ ਸੀ। ਸੋ ਵੰਨ ਢਾਲਾ ਕ੍ਰਿਸ਼ਨ ਮਾਲਾ ਜਪੋ ਤੁਸੀਂ ਸਹੇਲੀ ਹੋ। ਸੱਚਮੁੱਚ ਹੀ ਤੇਰੀ ਕਾਇਆ ਢਾਲਾ ਢਲੇ ਹੋਏ ਸੋਨੇ ਦੀ ਨਿਆਈ ਹੈ ਤੇ ਮਾਇਆ ਰੂਪੀ ਕ੍ਰਿਸ਼ਨ ਕਾਲੀ ਮਾਲਾ ਪਹਿਨੀ ਹੋਈ ਹੈ, ਕ੍ਰਿਸ਼ਨ ਵਾਲੀ ਮਾਲਾ ਭਾਵ ਬਜੰਤੀ ਮਾਲਾ ਪਾਈ ਹੋਈ ਹੈ। ਹੇ ਗੁਰਮੁਖ ਰੂਪ ਸਖੀਓ ਸਹੇਲਿਓ, ਤੁਸੀਂ ਵੀ ਦਰਸ਼ਨ ਕਰਕੇ ਉਸ ਨੂੰ ਜਪਣਾ ਕਰੋ। ਜਮ ਦੁਆਰ ਨ ਹੋ ਹੋ ਖੜੀਆ, ਸਿੱਖ ਸੁਣੋ ਮਹੇਲੀ ਹੋ। ਐਸਾ ਜਾਪ ਕਰਨ ਨਾਲ ਜਮ ਧਰਮ ਰਾਜੇ ਦੇ ਦੁਆਰ ਪਰਲੋਕ ਵਿੱਚ ਖੜੀਆਂ ਨਹੀਂ ਹੋਣਾ ਪਵੇਗਾ। ਹੇ ਗੁਰਸਿੱਖ ਰੂਪ ਸਖੀਓ, ਸਾਡੀ ਇਹ ਸਿੱਖਿਆ ਨੂੰ ਤੁਸੀਂ ਸੁਣਨਾ ਕਰੋ। ਹੰਸ ਹੰਸਾ ਬਗ ਬੱਗਾ ਲਹੈ ਮਨ ਕੀ ਜਾਲਾ। ਉਸ ਨੂੰ ਜਪਣ ਦੇ ਨਾਲ ਮਨ ਅੰਤਸ਼ਕਰਨ ਦੀ ਜਾਲਾ ਜਿਲ ਦ્વੈਤ ਦੀ ਮੈਲ ਲੱਥ ਜਾਂਦੀ ਹੈ ਤੇ ਬਗ ਬੱਗਾ ਬਗਲਿਆਂ ਤੋਂ ਬਗਲੇ ਭਾਵ ਮਹਾ ਪਖੰਡੀ ਤੋਂ ਪਖੰਡੀ, ਹੰਸਾਂ ਤੋਂ ਵੀ ਹੰਸਾਂ ਤੋਂ ਵੀ ਪਰਮਹੰਸ ਭਾਵ ਪੂਰਨ ਤਤ ਬੇਤੀ ਹੋ ਜਾਈਦਾ। ਬੰਕੇ ਲੋਇਣ ਦੰਤ ਰੀਸਾਲਾ। ਇਉਂ ਹੀ ਮਹਾਰਾਜ ਜੀ, ਤੇਰੇ ਬਾਂਕੇ ਸੁੰਦਰ ਲੋਇਣ ਨੇਤਰ ਤੇ ਰੀਸਾਲਾ ਸੁੰਦਰ ਹੀ ਦੰਦ ਹਨ। ਤੇਰੀ ਚਾਲ ਸੁਹਾਵੀ ਮਧੁਰਾੜੀ ਤੇ ਮਧੁਰਾੜੀ ਬਾਣੀ। ਹੇ ਮਹਾਰਾਜ ਜੀ, ਜਦੋਂ ਤੂੰ ਆਪਣੇ ਭਗਤਾਂ ਦੀ ਰੱਖਿਆ ਕਰਨ ਜਾਂ ਉਹਨਾਂ ਨੂੰ ਸਰਗੁਣ ਸਰੂਪ ਦੇ ਦਰਸ਼ਨ ਦੇਣ ਲਈ ਆਉਂਦਾ ਹੈ, ਜਦ ਤਦੋਂ ਤੇਰੀ ਚਾਲ ਬਹੁਤ ਸੁਹਾਵੀ ਸ਼ੋਭਨੀਕ ਹੁੰਦੀ ਆ। ਜਦੋਂ ਉਹਨਾਂ ਨਾਲ ਬਚਨ ਕਰਦਾ ਤਦੋਂ ਤੇਰੀ ਬਾਣੀ ਵੀ ਬਹੁਤ ਮਧੁਰਾੜੀ ਮਿੱਠੀ ਲੱਗਦੀ ਹੈ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ ਹੈ। ਕੋਹਕਨ ਕੋਕਲਾ ਤਰਲ ਜੁਆਣੀ। ਮਾਨੋ ਕੋਇਲਾਂ ਹੀ ਕੋਹਕਨ ਕੂਕਦੀਆਂ ਹੋਣ ਅਤੇ ਤੇਰੀ ਤਰਲ ਸੁੰਦਰ ਚੜ੍ਹਦੀ ਜਵਾਨੀ ਜਵਾਨੀ ਵਾਲੀ ਅਵਸਥਾ ਹੈ। ਤਰਲਾ ਜਵਾਨੀ ਆਪ ਭਾਣੀ ਇਛ ਮਨ ਕੀ ਪੂਰੀਏ। ਹੇ ਮਹਾਰਾਜ ਜੀ, ਤੇਰੀ ਤਰਲਾ ਸੁੰਦਰ ਚੜ੍ਹਦੀ ਜਵਾਨੀ ਵਾਲੀ ਅਵਸਥਾ ਹੈ ਜੋ ਆਪ ਹੀ ਤੈਨੂੰ ਭਾਉਂਦੀ ਹੈ। ਤੁਸੀਂ ਆਪਣੇ ਦਰਸ਼ਨ ਦੇ ਕੇ ਸਾਡੇ ਹਿਰਦੇ ਦੀ ਇੱਛਾ ਪੂਰੀ ਕਰੋ। ਸਾਰੰਗ ਜਿਉ ਪਗ ਧਰੈ ਠਿਮ ਠਿਮ ਆਪ ਆਪ ਸੰਧੂਰਏ। ਤੁਸੀਂ ਸਾਰੰਗ ਹਾਥੀ ਦੇ ਬੱਚੇ ਵਾਂਗ ਠਿਮ ਠਿਮ ਮਟਕ ਮਟਕ ਕੇ ਪਗ ਚਰਨ ਧਰਦੇ ਹੋ ਤੇ ਆਪ ਆਪਣੇ ਆਪ ਵਿੱਚ ਸੰਧੂਰਏ ਮਸਤ ਹੋਏ ਰਹਿੰਦੇ ਹੋ। ਸ੍ਰੀ ਰੰਗ ਰਾਤੀ ਫਿਰੈ ਮਾਤੀ ਉਦਕ ਗੰਗਾ ਬਾਣੀ।
ਹੇ ਮਹਾਰਾਜ ਜੀ, ਤੇਰੇ ਐਸੇ ਸਰਗੁਣ ਸਰੂਪ ਨੂੰ ਵੇਖਣ ਵਾਸਤੇ ਲక్ష్ਮੀ ਵੀ ਪ੍ਰੇਮ ਵਿੱਚ ਮਸਤ ਹੋਈ ਫਿਰਦੀ ਹੈ। ਗੰਗਾ ਦੇ ਉਦਕ ਪਾਣੀ ਵਾਂਗੂ, ਬਾਣੀ ਵਾਂਗੂ ਭਾਵ ਮਸਤ ਤੋਰ ਤੁਰਦੀ ਹੈ। ਤੇਰੀ ਬਾਣੀ ਗੰਗਾ ਦੇ ਜਲ ਵਾਂਗ ਨਿਰਮਲ ਹੈ। ਬਿਨਵੰਤ ਨਾਨਕ ਦਾਸ ਹਰ ਕਾ, ਤੇਰੀ ਚਾਲ ਸੁਹਾਵੀ ਮਧੁਰਾੜੀ ਬਾਣੀ। ਸਤਿਗੁਰੂ ਸਾਹਿਬ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਮੈਂ ਆਪ ਜੀ ਦਾ ਦਾਸ ਸੇਵਕ ਹਾਂ। ਇਉਂ ਤੁਸੀਂ ਜੋ ਭਗਤਾਂ ਦੀ ਰੱਖਿਆ ਵਾਸਤੇ ਸਰਗੁਣ ਸਰੂਪ ਧਾਰਦੇ ਹੋ, ਉਸ ਸਰੂਪ ਵਿੱਚ ਤੁਹਾਡੀ ਚਾਲ ਤੋਰ ਵੀ ਬਹੁਤ ਸ਼ੋਭਨੀਕ ਸੁਹਾਵੀ ਆ। ਬਾਣੀ ਵੀ ਬਹੁਤ ਮਧੁਰਾੜੀ ਕਹੀਏ ਮਿੱਠੀ ਪਿਆਰ ਵਾਲੀ ਹੈ। Waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।